ਦੀ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ ਕਿ ਜਿਹੜੇ ਸੜਕ ਤੇ ਦੁਰਘਟਨਾ ਹੋ ਰਹੀਆਂ, ਉਹਦੇ ਵਿੱਚ ਬਹੁਤ ਮੌਤਾਂ ਦੀ ਐਵਰੇਜ ਵਧੀ ਹੋਈ ਹੈ, ਉਸ ਨੂੰ ਘਟਾਉਣ ਦੀ ਖਾਤਰ ਹੀ ਉਹਨਾਂ ਨੇ ਇੱਕ ਸੜਕ ਸੁਰੱਖਿਆ ਫੋਰਸ ਤਿਆਰ ਕੀਤੀ ਹੈ। ਐਕਸੀਡੈਂਟ ਦੌਰਾਨ ਤੁਰੰਤ ਹੀ ਉਸ ਜ਼ਖਮੀ ਨੂੰ ਹਸਪੀਟਲ ਪਹੁੰਚਾਇਆ ਜਾਂਦਾ ਹੈ। ਉਸੇ ਲੜੀ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡਾਕਟਰ ਪ੍ਰਗਿਆ ਜੈਨ ਐਸਐਸਪੀ ਸਾਹਿਬ ਫਰੀਦਕੋਟ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜੇ ਮੰਨ ਲਓ ਵਾਹਨ ਚਲਾਉਂਦੇ ਆ, ਉਹਦੇ ਤੇ ਨੰਬਰ ਪਲੇਟ ਪ੍ਰੋਪਰ ਨਹੀਂ ਹੈ, ਬੁਲਟ ਮੋਟਰਸਾਈਕਲ ਹੈ, ਉਹਦਾ ਸਲੈਂਸਰ ਚੇਂਜ ਕੀਤਾ ਹੋਇਆ, ਪਟਾਕੇ ਪਾਉਂਦੇ ਆ, ਕਾਲੀਆਂ ਫਿਲਮਾਂ ਲਾਉਂਦੇ ਆ, ਸੀਟ ਬੈਲਟ ਨਹੀਂ ਲਾ ਰਹੇ, ਜਿਹਦੇ ਵਿੱਚ ਮੋਬਾਈਲ ਦੀ ਵਰਤੋਂ ਕਰਿਆ ਜੀ, ਇਹ ਜਿਸ ਕਾਰਨਾਂ ਕਰਕੇ ਐਕਸੀਡੈਂਟ ਦੀ ਹੋਣ ਦੀ ਸੰਭਾਵਨਾ ਜ਼ਿਆਦਾ ਹੈ। ਇਸ ਨੂੰ ਘੱਟ ਕਰਨ ਦੀ ਖਾਤਰ ਅਸੀਂ ਲਗਾਤਾਰ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਜੋ ਟ੍ਰੈਫਿਕ ਦੇ ਨਿਯਮ ਆ ਉਹਦੀ ਪਾਲਣਾ ਕਰੋ, ਉਹਦੇ ਅਨੁਸਾਰ ਹੀ ਚੱਲੋ, ਤੇ ਜਿਹੜੇ ਉਹ ਨਿਯਮਾਂ ਅਨੁਸਾਰ ਨਹੀਂ ਚੱਲ ਰਹੇ ਉਹਨਾਂ ਤੇ ਪੂਰੀ ਸਖਤੀ ਨਾਲ ਚਲਾਨ ਵੀ ਕਰ ਰਹੇ ਆ, ਤੇ ਜੇ ਕੋਈ ਹੋਰ ਬਣਦੀ ਹੈ ਸਜ਼ਾ ਕ੍ਰਾਈਮ ਦੇ ਤਹਿਤ ਕਿਸੇ ਨੇ ਕੀਤਾ ਜੁਰਮ, ਉਹਦੇ ਮੁਤਾਬਕ ਸਜ਼ਾ ਵੀ ਦਿੱਤੀ ਜਾ ਰਹੀ ਹੈ।
ਸਰ, ਇਸ ਤੋਂ ਇਲਾਵਾ ਦੇਖਿਆ ਗਿਆ ਕਿ ਛੋਟੇ ਬੱਚੇ, ਜਿਹੜੇ ਕਿ ਹੁਣ ਕਾਨੂੰਨ ਵੀ ਬਣ ਚੁੱਕਾ ਕਿ ਅਠਾਰਾਂ ਸਾਲ ਤੋਂ ਘੱਟ ਜਿਹੜੇ ਬੱਚੇ ਆ ਵਹੀਕਲ ਨਹੀਂ ਚਲਾ ਸਕਣਗੇ, ਪਰ ਇਸ ਦੇ ਬਾਵਜੂਦ ਵੀ ਸਕੂਲੀ ਬੱਚੇ ਜਿਹੜੇ ਅਹ, ਲਗਾਤਾਰ ਵਹੀਕਲਾਂ ਯੂਜ਼ ਕਰਦੇ, ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਕਾਰਵਾਈ?
ਉਹਦੀ ਲਗਾਤਾਰ ਸਾਡੀ ਚੈਕਿੰਗ ਜਦੋਂ ਛੁੱਟੀ ਹੁੰਦੀ ਹੈ ਜੀ, ਛੁੱਟੀ ਦੌਰਾਨ ਅਸੀਂ ਸਪੈਸ਼ਲ ਨਾਕਾਬੰਦੀ ਕਰਕੇ ਜਿਹੜੇ ਅੰਡਰ ਏਜ ਬੱਚੇ ਆ ਉਹਨਾਂ ਦਾ ਚਲਾਨ ਕਰਦੇ ਆ ਔਰ ਜਿਹੜਾ ਉਹਨਾਂ ਦਾ ਵਹੀਕਲ ਆ ਉਹ ਬਾਊਂਡ ਕਰਦੇ ਆ। ਉਹ ਜੋ ਉਹਦਾ ਜਿਹੜਾ ਜੁਰਮਾਨਾ ਹੈ ਘੱਟੋ ਘੱਟ ਵੀ ਪੱਚੀ ਤੋਂ ਲੈ ਕੇ ਚਾਲੀ ਪੰਤਾਲੀ ਤੱਕ ਹੈ। ਪੱਚੀ ਹਜ਼ਾਰ ਤਾਂ ਗੌਰਮੈਂਟ ਨੇ ਫਿਕਸ ਕੀਤਾ ਹੀ ਹੈ, ਪੰਤਾਲੀ ਤਾਂ ਉਹਦੇ ਵਿੱਚ ਮੰਨ ਲਓ ਬੀਮਾ ਨਹੀਂ ਹੈ, ਉਹਦਾ ਪੋਲਿਊਸ਼ਨ ਨਹੀਂ ਹੈ, ਉਹਦਾ ਨੰਬਰ ਪਲੇਟ ਨਹੀਂ ਹੈ, ਉਹ ਦੋ ਦੋ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ ਜੁਰਮਾਨਾ ਵੱਧ ਕੇ ਕਰੀਬ ਚਾਲੀ ਪੰਜਾਹ ਹਜ਼ਾਰ ਦੇ ਕਰੀਬ ਚਲੇ ਜਾਂਦਾ। ਇਸ ਕਰਕੇ ਮੇਰੇ ਇਸ ਜਿੰਨੇ ਵੀ ਬੱਚੇ ਪੜ੍ਹ ਰਹੇ ਅੰਡਰ ਏਜ, ਉਹਨਾਂ ਦੇ ਪੇਰੈਂਟਸ ਨੂੰ ਬੇਨਤੀ ਹੈ ਵੀ ਤੁਸੀਂ ਇਹਨਾਂ ਨੂੰ ਨਾ ਵਹੀਕਲ ਦਿਓ ਅੰਡਰ ਏਜ, ਜਿਨ੍ਹਾਂ ਕੋਲ ਲਾਇਸੈਂਸ ਨਹੀਂ ਬਣਿਆ। ਜੇ ਦਿਓਗੇ ਤਾਂ ਤੁਹਾਨੂੰ ਜੁਰਮਾਨਾ ਤਾਂ ਪੈਣਾ ਹੀ ਪੈਣਾ। ਦੀ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ ਕਿ ਜਿਹੜੇ ਸੜਕ ਤੇ ਦੁਰਘਟਨਾ ਹੋ ਰਹੀਆਂ, ਉਹਦੇ ਵਿੱਚ ਬਹੁਤ ਮੌਤਾਂ ਦੀ ਐਵਰੇਜ ਵਧੀ ਹੋਈ ਹੈ, ਉਸ ਨੂੰ ਘਟਾਉਣ ਦੀ ਖਾਤਰ ਹੀ ਉਹਨਾਂ ਨੇ ਇੱਕ ਸੜਕ ਸੁਰੱਖਿਆ ਫੋਰਸ ਤਿਆਰ ਕੀਤੀ ਹੈ। ਐਕਸੀਡੈਂਟ ਦੌਰਾਨ ਤੁਰੰਤ ਹੀ ਉਸ ਜ਼ਖਮੀ ਨੂੰ ਹਸਪੀਟਲ ਪਹੁੰਚਾਇਆ ਜਾਂਦਾ ਹੈ। ਉਸੇ ਲੜੀ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡਾਕਟਰ ਪ੍ਰਗਿਆ ਜੈਨ ਐਸਐਸਪੀ ਸਾਹਿਬ ਫਰੀਦਕੋਟ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜੇ ਮੰਨ ਲਓ ਵਾਹਨ ਚਲਾਉਂਦੇ ਆ, ਉਹਦੇ ਤੇ ਨੰਬਰ ਪਲੇਟ ਪ੍ਰੋਪਰ ਨਹੀਂ ਹੈ, ਬੁਲਟ ਮੋਟਰਸਾਈਕਲ ਹੈ, ਉਹਦਾ ਸਲੈਂਸਰ ਚੇਂਜ ਕੀਤਾ ਹੋਇਆ, ਪਟਾਕੇ ਪਾਉਂਦੇ ਆ, ਕਾਲੀਆਂ ਫਿਲਮਾਂ ਲਾਉਂਦੇ ਆ, ਸੀਟ ਬੈਲਟ ਨਹੀਂ ਲਾ ਰਹੇ, ਜਿਹਦੇ ਵਿੱਚ ਮੋਬਾਈਲ ਦੀ ਵਰਤੋਂ ਕਰਿਆ ਜੀ, ਇਹ ਜਿਸ ਕਾਰਨਾਂ ਕਰਕੇ ਐਕਸੀਡੈਂਟ ਦੀ ਹੋਣ ਦੀ ਸੰਭਾਵਨਾ ਜ਼ਿਆਦਾ ਹੈ। ਇਸ ਨੂੰ ਘੱਟ ਕਰਨ ਦੀ ਖਾਤਰ ਅਸੀਂ ਲਗਾਤਾਰ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਜੋ ਟ੍ਰੈਫਿਕ ਦੇ ਨਿਯਮ ਆ, ਉਹਦੀ ਪਾਲਣਾ ਕਰੋ, ਉਹਦੇ ਅਨੁਸਾਰ ਹੀ ਚੱਲੋ, ਤੇ ਜਿਹੜੇ ਉਹ ਨਿਯਮਾਂ ਅਨੁਸਾਰ ਨਹੀਂ ਚੱਲ ਰਹੇ ਉਹਨਾਂ ਤੇ ਪੂਰੀ ਸਖਤੀ ਨਾਲ ਚਲਾਨ ਵੀ ਕਰ ਰਹੇ ਆ, ਤੇ ਜੇ ਕੋਈ ਹੋਰ ਬਣਦੀ ਹੈ ਸਜ਼ਾ ਕ੍ਰਾਈਮ ਦੇ ਤਹਿਤ ਕਿਸੇ ਨੇ ਕੀਤਾ ਜੁਰਮ, ਉਹਦੇ ਮੁਤਾਬਕ ਸਜ਼ਾ ਵੀ ਦਿੱਤੀ ਜਾ ਰਹੀ ਹੈ।
ਸਰ, ਇਸ ਤੋਂ ਇਲਾਵਾ ਦੇਖਿਆ ਗਿਆ ਕਿ ਛੋਟੇ ਬੱਚੇ ਜਿਹੜੇ ਕਿ ਹੁਣ ਕਾਨੂੰਨ ਵੀ ਬਣ ਚੁੱਕਾ ਕਿ ਅਠਾਰਾਂ ਸਾਲ ਤੋਂ ਘੱਟ ਜਿਹੜੇ ਬੱਚੇ ਆ ਵਹੀਕਲ ਨਹੀਂ ਚਲਾ ਸਕਣਗੇ, ਪਰ ਇਸ ਦੇ ਬਾਵਜੂਦ ਵੀ ਸਕੂਲੀ ਬੱਚੇ ਜਿਹੜੇ ਅਹ, ਲਗਾਤਾਰ ਵਹੀਕਲ ਯੂਜ਼ ਕਰਦੇ, ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਕਾਰਵਾਈ?
ਉਹਦੀ ਲਗਾਤਾਰ ਸਾਡੀ ਚੈਕਿੰਗ ਜਦੋਂ ਛੁੱਟੀ ਹੁੰਦੀ ਹੈ ਜੀ, ਛੁੱਟੀ ਦੌਰਾਨ ਅਸੀਂ ਸਪੈਸ਼ਲ ਨਾਕਾਬੰਦੀ ਕਰਕੇ ਜਿਹੜੇ ਅੰਡਰ ਏਜ ਬੱਚੇ ਆ ਉਹਨਾਂ ਦਾ ਚਲਾਨ ਕਰਦੇ ਆ ਔਰ ਜਿਹੜਾ ਉਹਨਾਂ ਦਾ ਵਹੀਕਲ ਆ ਉਹ ਬਾਊਂਡ ਕਰਦੇ ਆ। ਉਹ ਜੋ ਉਹਦਾ ਜਿਹੜਾ ਜੁਰਮਾਨਾ ਹੈ ਘੱਟੋ ਘੱਟ ਵੀ ਪੱਚੀ ਤੋਂ ਲੈ ਕੇ ਚਾਲੀ ਪੰਤਾਲੀ ਤੱਕ ਹੈ। ਪੱਚੀ ਹਜ਼ਾਰ ਤਾਂ ਗੌਰਮੈਂਟ ਨੇ ਫਿਕਸ ਕੀਤਾ ਹੀ ਹੈ, ਪੰਤਾਲੀ ਤਾਂ ਉਹਦੇ ਵਿੱਚ ਮੰਨ ਲਓ ਬੀਮਾ ਨਹੀਂ ਹੈ, ਉਹਦਾ ਪੋਲਿਊਸ਼ਨ ਨਹੀਂ ਹੈ, ਉਹਦਾ ਨੰਬਰ ਪਲੇਟ ਨਹੀਂ ਹੈ, ਉਹ ਦੋ ਦੋ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ ਜੁਰਮਾਨਾ ਵੱਧ ਕੇ ਕਰੀਬ ਚਾਲੀ ਪੰਜਾਹ ਹਜ਼ਾਰ ਦੇ ਕਰੀਬ ਚਲੇ ਜਾਂਦਾ। ਇਸ ਕਰਕੇ ਮੇਰੇ ਇਸ ਜਿੰਨੇ ਵੀ ਬੱਚੇ ਪੜ੍ਹ ਰਹੇ ਅੰਡਰ ਏਜ, ਉਹਨਾਂ ਦੇ ਪੇਰੈਂਟਸ ਨੂੰ ਬੇਨਤੀ ਹੈ ਵੀ ਤੁਸੀਂ ਇਹਨਾਂ ਨੂੰ ਨਾ ਵਹੀਕਲ ਦਿਓ ਅੰਡਰ ਏਜ, ਜਿਨ੍ਹਾਂ ਕੋਲ ਲਾਇਸੈਂਸ ਨਹੀਂ ਬਣਿਆ। ਜੇ ਦਿਓਗੇ ਤਾਂ ਤੁਹਾਨੂੰ ਜੁਰਮਾਨਾ ਤਾਂ ਪੈਣਾ ਹੀ ਪੈਣਾ।